ਜਿੱਥੇ ਹੁਣ ਮੌਸਮ ਆਪਾਂ ਨੂੰ ਪਤਾ ਘੁੰਮਣ ਫਿਰਨ ਵਾਲਾ ਹੈਗਾ, ਪਰ ਲਾਪਰਵਾਹੀਆਂ ਬੱਚੇ ਕਰ ਜਾਂਦੇ ਨੇ। ਇੱਕ ਤਾਂ ਪਤਾ ਹੁੰਦਾ ਕਈ ਵਾਰ ਡਾਇਰੈਕਟ ਪਿੰਡੋਂ ਹੀ ਸਿੱਧੇ ਚੜ੍ਹ ਕੇ ਇਹਨਾਂ ਕੰਟਰੀਜ਼ ਦੇ ਵਿੱਚ ਕਿਤੇ ਵੀ ਮੁਲਕ 'ਚ ਜਾਂਦੇ ਆ, ਤੇ ਇੱਥੇ ਸਾਰਿਆਂ ਨੂੰ ਪਤਾ ਹੀ ਹੈ ਵੀ ਕੁਦਰਤੀ ਨਜ਼ਾਰੇ ਦੇਖਣ ਲਈ ਵੈਸੇ ਵੀ ਵਿਜ਼ਟਰ ਆਉਂਦੇ ਨੇ, ਇਹ ਤਾਂ ਵਿਦਿਆਰਥੀ ਪੱਕੇ ਤੌਰ ਤੇ ਪੜ੍ਹਨੇ ਆਏ ਹੁੰਦੇ ਨੇ, ਫਿਰ ਇਹ ਵੀ ਦੋਸਤਾਂ ਮਿੱਤਰਾਂ ਨਾਲ ਘੁੰਮਣ ਚਲੇ ਜਾਂਦੇ ਨੇ। ਹਰ ਮੌਸਮ ਦੇ ਇਸੇ ਗਰਮੀ ਦੇ ਦਿਨਾਂ 'ਚ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਹੁਣ ਇੱਕ ਪੰਜਾਬੀ ਵਿਦਿਆਰਥੀ ਦੀ ਪਾਣੀ 'ਚ ਡੁੱਬਣ ਕਾਰਨ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਜੀ।
ਦੇਖੋ, ਇਹ ਮੰਦਭਾਗੀਆਂ ਘਟਨਾਵਾਂ ਇਹ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਹਰ ਸਾਲ ਇਹ ਵੱਖ-ਵੱਖ ਮੀਡੀਆ ਪਲੇਟਫਾਰਮ ਤੇ ਹੋਕਾ ਦਿੱਤਾ ਜਾਂਦਾ ਆ ਕਿ ਤੁਸੀਂ ਡੂੰਘੇ ਪਾਣੀਆਂ ਤੋਂ ਆਪਣਾ ਬਚਾਅ ਕਰਨਾ ਆ, ਤੇ ਜੇਕਰ ਤੁਹਾਨੂੰ ਤੈਰਨਾ ਨਹੀਂ ਆਉਂਦਾ ਤਾਂ ਈਵਨ ਜਿਹੜੇ ਡੂੰਘੇ ਸਵਿਮਿੰਗ ਪੂਲਸ ਵੀ ਹੁੰਦੇ ਨੇ, ਸੋ ਉਹਦੇ ਵਿੱਚ ਵੀ ਤੁਸੀਂ ਧਿਆਨ ਰੱਖਣਾ ਆ। ਕਈ ਵਾਰ ਉੱਥੇ ਵੀ ਇਹੋ ਜਿਹੇ ਹਾਦਸੇ ਵਾਪਰ ਜਾਂਦੇ ਨੇ। ਸੋ ਹੁਣ ਦੋ ਹਾਦਸੇ ਹੋਏ ਨੇ, ਇੱਕ ਬ੍ਰਿਟਿਸ਼ ਕੋਲੰਬੀਆ 'ਚ ਹੋਇਆ, ਇੱਕ Ontario ਦੇ ਵਿੱਚ ਹੋਇਆ। ਸੋ Ontario ਦੇ ਵਿੱਚ ਸਤਾਰਾਂ ਜੁਲਾਈ ਨੂੰ ਕਹਿੰਦੇ ਹਾਦਸਾ ਹੋਇਆ ਆ। ਇਹ ਬਲੂ ਮਾਊਂਟੇਨ ਵਿਲੇਜ 'ਚ ਹਾਦਸਾ ਹੋਇਆ, ਜਿਹਦੇ ਵਿੱਚ ਇਹ ਸਵਿਮਿੰਗ ਪੂਲ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇਹ ਬਾਈਆਂ ਸਾਲਾਂ ਦਾ ਇੱਕ ਇੰਟਰਨੈਸ਼ਨਲ ਸਟੂਡੈਂਟ ਉੱਥੇ ਪੜ੍ਹਨ ਵਾਸਤੇ ਆਇਆ ਸੀਗਾ, ਤੇ ਹੁਣ ਵਰਕ ਪਰਮਿਟ ਦੇ ਉੱਪਰ ਸੀਗਾ। ਸੋ ਇਹਦਾ ਨਾਮ ਰਵੀਸ਼ ਨਰੰਗ ਹੈ, ਜੋ ਕਿ ਪੰਜਾਬ ਦੇ ਮੋਗਾ ਦੇ ਨਾਲ ਸੰਬੰਧਿਤ ਹੈ। ਸੋ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਰਵੀਸ਼ ਨਰੰਗ ਦੀ ਮੌਤ ਇਸ ਸਵਿਮਿੰਗ ਪੂਲ ਹਾਦਸੇ ਦੇ ਵਿੱਚ ਹੋਈ ਹੈ। ਸੋ ਇਸ ਤੋਂ ਇਲਾਵਾ ਇੱਕ ਖਬਰ ਜਿਹੜੀ ਮੈਂ ਦੱਸੀ ਹੈ ਕਿ ਜਿਹੜੀ ਬ੍ਰਿਟਿਸ਼ ਕੋਲੰਬੀਆ ਤੋਂ ਸਾਹਮਣੇ ਆਈ ਹੈ, ਸੋ ਉੱਥੇ ਵੀ ਇਹ ਕੁਝ ਦਿਨ ਪਹਿਲਾਂ, ਲਗਭਗ ਭੁਪਿੰਦਰ ਜੀ ਤਿੰਨ ਕੁ ਹਫ਼ਤੇ ਪਹਿਲਾਂ ਉੱਥੇ ਛੇ ਜੁਲਾਈ ਨੂੰ ਵੀਹ ਸੌ ਪੱਚੀ ਨੂੰ ਥੌਮਸਨ ਦਰਿਆ ਆ ਕੈਮਲੂਪਸ ਵਿਖੇ ਸੋ ਉੱਥੇ ਇਹ ਕੁਝ ਨੌਜਵਾਨ ਵਾਲੀਬਾਲ ਖੇਡ ਰਹੇ ਸੀਗੇ।
ਜੀ, ਜੀ,
ਸੋ ਵਾਲੀਬਾਲ ਖੇਡਦੇ ਹੋਇਆ ਕੀ ਕਿ ਉਹਨਾਂ ਦੀ ਬਾਲ ਦਰਿਆ ਦੇ ਵਿੱਚ ਜਾ ਕੇ ਡਿੱਗ ਗਈ ਹੁਣ ਦੇਖੋ, ਜੇ ਬਾਲ ਤੁਹਾਡੀ ਦਰਿਆ 'ਚ ਡਿੱਗ ਗਈ ਹੈ ਤਾਂ ਹੁਣ ਤੁਸੀਂ ਮਗਰ ਥੋੜ੍ਹੀ ਦਰਿਆ ਦੇ ਵਿੱਚ ਵੜ ਜਾਓਗੇ ਬਾਲ ਚੱਕਣ ਵਾਸਤੇ।
ਜੀ।
ਸੋ ਇਹ ਨੌਜਵਾਨ ਸੀਗਾ ਜਿਹੜਾ ਕਿ ਇਹ ਵੀ ਪੰਜਾਬ ਤੋਂ ਹੀ ਆਇਆ ਹੋਇਆ ਨੌਜਵਾਨ ਹੈ। ਸੋ ਇਹਨੇ ਇਹ ਦਰਿਆ ਦੇ ਵਿੱਚ ਜਾ ਕੇ ਇੱਕ ਕੋਸ਼ਿਸ਼ ਕੀਤੀ ਆ ਕਿ ਉਸ ਬਾਲ ਨੂੰ ਬਾਹਰ ਕੱਢ ਲਿਆ ਜਾਵੇ। ਸੋ ਇਹ ਬਾਹਰ ਕੱਢਣ ਦੇ ਦੌਰਾਨ ਦਰਿਆ ਦਾ ਪਾਣੀ ਬੜਾ ਤੇਜ਼ ਸੀਗਾ, ਥੌਮਸਨ ਦਰਿਆ ਬੜਾ ਤੇਜ਼ ਵਗਦਾ। ਸੋ Jatin Garg ਨਾਂ ਦਾ ਨੌਜਵਾਨ ਪਾਣੀ ਦੇ ਵਹਾਅ ਦੇ ਨਾਲੇ ਬਹਿ ਗਿਆ। ਕੁਛ ਦੋਸਤ ਮਗਰ ਗਏ ਇਸ ਨੂੰ ਬਚਾਉਣ ਵਾਸਤੇ, ਪਰ ਬਚਾ ਨਹੀਂ ਸਕੇ। ਤਾਂ ਇਹਦੀ ਲਾਸ਼ ਜਿਹੜੀ ਆ, ਇਹ ਪਤਾ ਲੱਗਾ ਕਿ ਨੌ ਦਿਨਾਂ ਦੇ ਬਾਅਦ ਲੱਭੀ ਆ। ਨੌ ਦਿਨ ਲਾਸ਼ ਨੂੰ ਜਾਂਚ ਅਧਿਕਾਰੀ ਜਿਹੜੇ ਸੀਗੇ ਉਹ ਲੱਭਦੇ ਰਹੇ ਤੇ ਨੌ ਦਿਨਾਂ ਬਾਅਦ ਫਿਰ ਇਹਦੀ ਪਾਣੀ ਦੇ ਵਿੱਚੋਂ ਲਾਸ਼ ਕੱਢੀ ਗਈ ਹੈ।
ਜੀ,
ਸੋ ਇਹ ਨੌਜਵਾਨ ਜੋ ਸੀਗਾ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀਗਾ। ਤਾਂ ਦੋ ਜਿਹੜੀਆਂ ਮੌਤਾਂ ਭੁਪਿੰਦਰ ਜੀ ਹੋਈਆਂ ਨੇ, ਇੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇੱਕ Ontario ਦੇ ਵਿੱਚ, ਜਿਹੜੇ ਨੌਜਵਾਨ ਇਹ ਪਾਣੀ ਦੇ ਵਿੱਚ ਡੁੱਬ ਕੇ ਇਸ ਤਰੀਕੇ ਦੇ ਨਾਲ ਮਾਰੇ ਗਏ ਨੇ। ਸੋ ਬਹੁਤ ਇਹ ਮੰਦਭਾਗੀਆਂ ਗੱਲਾਂ ਨੇ। ਸੋ ਇਹਨਾਂ ਦੇ ਉੱਪਰ ਜਿਹੜਾ ਆ ਬੜਾ ਇਹ ਧਿਆਨ ਦੇਣ ਦੀ ਲੋੜ ਹੈ। ਸੋ ਅੰਤ ਦੇ ਵਿੱਚ ਟੋਰਾਂਟੋ ਦੀ ਗੱਲ ਕਰਦੇ ਹਾਂ। ਟੋਰਾਂਟੋ ਦੇ ਵਿੱਚ ਇੱਕ ਇਕਹੱਤਰ ਸਾਲਾਂ ਦੀ ਔਰਤ ਦਾ ਕਤਲ ਹੋਇਆ ਸੀਗਾ। ਉਹ ਗਰੋਸਰੀ ਕਰਕੇ ਆਈ ਸੀ ਤੇ ਗਰੋਸਰੀ ਦਾ ਸਮਾਨ ਆਪਣੀ ਗੱਡੀ 'ਚ ਰੱਖ ਰਹੀ ਸੀ। ਸੋ ਇੱਕ ਗੱਡੀ ਖੋਹਣ ਆਏ ਸ਼ਖਸ ਜਿਹਦੀ ਉਮਰ ਸਿਰਫ ਚੌਦਾਂ ਸਾਲ ਸੀ, ਜਿਹਦੀ ਹੁਣ ਇਹ ਪਛਾਣ ਸਾਹਮਣੇ ਆ ਚੁੱਕੀ ਹੈ। ਸੋ ਕਿਮਿਨੀ ਵੇਂਟ ਨਾਮ ਹੈ ਇਹਦਾ। ਸੋ ਇਸ ਨੇ ਇਹ ਉਸ ਔਰਤ ਦਾ ਕਤਲ ਕਰ ਦਿੱਤਾ। ਤੁਸੀਂ ਦੇਖੋ ਕਿ ਇਹ ਇਹ ਇੱਕ ਗੱਡੀ ਖੋਹਣ ਲਈ ਇੱਕ ਇੱਕ ਇਨਸਾਨ ਦਾ ਕਤਲ ਕਰ ਦੇਣਾ ਤੇ ਉਮਰ ਸਿਰਫ ਚੌਦਾਂ ਸਾਲ ਹੈ। ਸੋ ਚੌਦਾਂ ਸਾਲ ਦੇ ਇਸ ਨੌਜਵਾਨ ਨੇ ਇੰਸਟਾਗ੍ਰਾਮ ਤੇ ਗੱਲਾਂ ਬਾਤਾਂ ਦੱਸੀਆਂ ਵੀ ਵੀ ਕਿਉਂ ਉਹਦਾ ਕਤਲ ਹੋਇਆ। ਕਹਿੰਦੇ ਵੀ ਉਹ ਕਹਿੰਦੇ ਵੀ ਗੱਡੀ ਉਹ ਮੈਨੂੰ ਦੇ ਨਹੀਂ ਰਹੀ ਸੀ, ਚਾਬੀ ਨਹੀਂ ਸੀ ਦੇ ਰਹੀ, ਇਸ ਕਰਕੇ ਉਹਨੂੰ ਮਾਰਤਾ ਤੇ ਮਾਰਨ ਤੋਂ ਬਾਅਦ ਵੀ ਇਹਨੂੰ ਕੋਈ ਪਛਤਾਵਾ ਨਹੀਂ ਸੀਗਾ। ਤਾਂ ਹੁਣ ਇਸ ਚੌਦਾਂ ਸਾਲਾਂ ਦੇ ਨੌਜਵਾਨ ਦਾ ਇਹ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਆ। ਸੋ ਇਹਦੇ ਉੱਪਰ ਜਿਹੜੇ ਨੇ ਇਹ ਸੈਕੰਡ ਡਿਗਰੀ ਕਤਲ ਦੇ ਚਾਰਜਿਸ ਲੱਗੇ ਨੇ। ਸੋ ਬੜਾ ਮੰਦਭਾਗਾ ਰੁਝਾਨ ਹੈ ਵੀ ਛੋਟੇ ਛੋਟੇ ਨੌਜਵਾਨ ਪੰਦਰਾਂ, ਸੋਲਾਂ, ਸਤਾਰਾਂ ਸਾਲਾਂ ਦੇ, ਤੇ ਬਹੁਤ ਖਬਰਾਂ ਆ ਰਹੀਆਂ ਨੇ ਜਿਹੜੇ ਫੜੇ ਜਾ ਰਹੇ ਨੇ, ਨਾਮ ਜਨਤਕ ਨਹੀਂ ਹੁੰਦੇ। ਚਲੋ ਇਹਦਾ ਨਾਮ ਜਨਤਕ ਹੋ ਗਿਆ। ਤਾਂ ਇਸ ਢੰਗ ਨਾਲ ਇਹ ਕੀ ਕਾਰਨ ਹੈ, ਕਿਉਂ ਨੌਜਵਾਨ ਕੈਨੇਡਾ ਦੇ ਵਿੱਚ ਗਲਤ ਪਾਸੇ ਨੂੰ ਜਾ ਰਹੇ ਨੇ, ਇਹ ਵੀ ਇੱਕ ਬਹੁਤ ਵੱਡਾ ਸੋਚਣ ਦਾ ਵਿਸ਼ਾ ਹੈ।
ਬਹੁਤ।